ਬਹੁਤ ਬਹੁਤ ਧੰਨਵਾਦ ਜੀ ਪ੍ਰੈਸ ਹਾਲਿਆਂ ਦਾ ਇੱਕ ਬੜਾ ਤੁਹਾਨੂੰ ਸ਼ਾਰਟ ਨੋਟਿਸ ਤੇ ਮੈਨੂੰ ਬੁਲਾਉਣਾ ਪਿਆ ਕਿਉਂਕਿ ਇੱਕ ਐਮਰਜੈਂਸੀ ਸਿਚੁਏਸ਼ਨ ਆ ਗਈ ਸੀ ਜਿਵੇਂ ਕਿ ਮੈਂ ਹੁਣੀ ਜਿੰਦੇ ਸ਼ਹਿਰ ਸੀਗਾ ਤੇ ਉੱਥੇ ਮੈਨੂੰ ਇੱਕ ਆਡੀਓ ਕਲਿੱਪ ਕਿਸੇ ਨੇ ਫਾਰਵਰਡ ਕੀਤੀ ਤੇ ਜਦੋਂ ਮੈਂ ਆਡੀਓ ਕਲਿੱਪ ਦੇਖੀ ਮੈਂ ਬੜਾ ਸ਼ੌਕ ਹੋਇਆ ਤੇ ਅਖੀਰ 'ਚ ਮੈਨੂੰ ਜਦੋਂ ਇੱਕ ਕਲਿੱਪ ਖਤਮ ਹੁੰਦੀ ਹੈ ਉਹਦੇ 'ਚ ਕਲੀਅਰ ਹੋ ਗਿਆ ਕਿ ਇਹ ਹੈ ਛਾੜੂ ਵਾਲਿਆਂ ਦੀ ਇਹ ਬਹੁਤ ਵੱਡਾ ਇਹਨਾਂ ਨੇ ਇਹ ਸ਼ਰਾਰਤ ਕੀਤੀ ਹੈ ਮੇਰੀ ਆਵਾਜ਼ ਬਣ ਕੇ ਕਿਸੇ ਨੇ ਅਪੀਲ ਕੀਤੀ ਹੈ ਲੋਕਾਂ ਨੂੰ ਕਿ ਵੀ ਬਾਦਲ ਨੂੰ ਹਰਵਾਉਣ ਵਾਸਤੇ ਤੁਸੀਂ ਐਂ ਕਰੋ ਕਿਉਂਕਿ ਜੀਤਵੇਂਦਰ ਦੀ ਪੋਜੀਸ਼ਨ ਹੈ ਮੈਂ ਆਪਣੇ ਆਪ ਨੂੰ ਕਹਿ ਰਿਹਾ ਕਿ ਮੇਰੀ ਪੋਜੀਸ਼ਨ ਕਮਜ਼ੋਰ ਹੈ ਥੋੜੀ ਜੀ ਇਸ ਕਰਕੇ ਮੁੱਖ ਮਕਸਦ ਸਾਡਾ ਇਹ ਹੈ ਕਿ ਬਾਦਲ ਨੂੰ ਹਰੋਣਾ ਹੈ ਇਸ ਕਰਕੇ ਤੁਸੀਂ ਝਾੜੂ ਫੇਰ ਦਿਓ ਸੋ ਮੈਂ ਤੁਹਾਨੂੰ ਪਹਿਲਾਂ ਸੁਣਾ ਦਿਆਂ ਫਿਰ ਤੁਹਾਨੂੰ ਸਾਰੀ ਗੱਲ ਕਲੀਅਰ ਹੋ ਗਈ ਅ ਸੁਣਿਓ ਜੀ ਦੋਸਤੋ ਮੈਂ ਤੁਹਾਨੂੰ ਆਪਣਾ ਜੀਤ ਮਹਿੰਦਰ ਸਿੱਧੂ ਵੋਟਾਂ ਆ ਰਹੀਆਂ ਨੇ ਖਜੂਨ ਨੂੰ ਵੋਟਾਂ ਕੌਣ ਜਰੂਰ ਜਾਇਓ ਬਾਦਲਾਂ ਨੇ ਪੰਜਾਬ ਨੂੰ ਬਹੁਤ ਲੁੱਟ ਸੁੱਟ ਲਿਆ ਤੇ ਇਨ੍ਹਾਂ ਚੋਣਾਂ ਵਿੱਚ ਬੀਬੀ ਜੀ ਨੂੰ ਹਰਾ ਕੇ ਇਸ ਪਰਿਵਾਰ ਨੂੰ ਘਰੇ ਬਿਠਾਉਣਾ ਹੈ ਸਾਰੇ ਕਾਂਗਰਸ ਸਮਰਥਕਾਂ ਨੂੰ ਮੇਰੀ ਬੇਨਤੀ ਹੈ ਕਿ ਆਪਣੀ ਹਾਲਤ ਇਨ੍ਹਾਂ ਚੋਣਾਂ ਵਿੱਚ ਥੋੜੀ ਕਮਜ਼ੋਰ ਹੈ ਸੋ ਇਸ ਵਾਰ ਜੋ ਵੀ ਬਾਦਲਾਂ ਨੂੰ ਹਰਾ ਰਿਹਾ ਹੋਵੇ ਉਸੇ ਨੂੰ ਵੋਟ ਪਾਓ ਝਾੜੂ ਚਲਾ ਕੇ ਆਓ ਸਤਿ ਸ੍ਰੀ ਅਕਾਲ ਸੋ ਇਹ ਮੇਰੀ ਵਾਜ ਬਣਾ ਕੇ ਕਿਸੇ ਨੇ ਇਹ ਆਡੀਓ ਪਾਈ ਹੈ ਇਹ ਇਕੱਲੀ ਮੇਰੀ ਨਹੀਂ ਚੰਨੀ ਸਾਹਿਬ ਦੀ ਵੀ ਮੈਨੂੰ ਕਿਸੇ ਨੇ ਭੇਜੀ ਹੈ ਇਹੀ ਗੱਲ ਇੱਥੇ ਬਦਲ ਨੂੰ ਖੜਾਉਂ ਕਹਤਾ ਚੰਨੀ ਸਾਹਿਬ ਦਾ ਮੁਕਾਬਲਾ ਉੱਥੇ ਮੇਰੇ ਖਿਆਲ ਹੈਗਾ ਪਾਜਬਨਨ ਉੱਥੇ ਕਹਤਾ ਕਿ ਸਾਡੀ ਨਬਜ਼ ਇਹੀ ਨਹੀਂ ਕਿ ਸਾਡੀ ਥੋੜੀ ਜੀ ਪੋਜੀਸ਼ਨ ਪਤਲੀ ਹੈ ਇਸ ਕਰਕੇ ਹੁੱਦੀ ਨੂੰ ਹਰਾਉਣਾ ਰਿੰਕੂ ਨੂੰ ਹਰਾਉਣਾ ਤੇ ਚੜ੍ਹੂ ਫੇਰਨਾ ਲਗਦਾ ਕੀ ਇਹ ਕੀ ਕੀ ਛੋੜੂ ਵਾਲੀ ਦੀ ਜੀ ਭਗਵੰਤ ਮਾਨ ਕੋਲੇ ਸਿਰਫ ਇਹ ਜੀਆਂ ਲੂੰਬੜ ਚਾਲਾਂ ਤੇ ਇਹ ਜਾਂ ਘਟੀਆਂਪਣ ਤੇ ਇਹ ਜਾਂ ਜਿਹੜਾ ਲੈਵਲ ਆਫ ਦਾ ਡੇਕ ਕੇ ਪਰਸਨਲ ਅਟੈਕ ਜਿਹੜੇ ਕਰਨੇ ਨੇ ਇਹ ਮਾਹਰ ਹੈ ਇਸ ਚ ਸੋ ਉਹਦਾ ਇੱਕ ਇਹ ਐਗਜ਼ਾਮਪਲ ਹੈ ਕੀ ਲਗਦਾ ਹੈ ਇਲੈਕਸ਼ਨ ਕੋ ਪੂਰੇ ਘੰਟੇ ਪਹਿਲਾਂ ਹੀ ਇਹ ਜੀ ਸ਼ਰਾਬ ਖਾਲੇ ਤਾਂ ਹੋ ਰਹਾ ਸਕਦੀ ਹੈ ਇਹ ਕੁਝ ਵੀ ਕਰ ਸਕਦੇ ਦੇਖੋ ਬਖਲਾ ਪੜਦਾ ਜੇ ਜੇ ਕੋਈ ਸੌਰੀ ਜੇ ਕੋਈ ਇਹਨਾਂ ਦੀ ਪੋਜੀਸ਼ਨ ਚੰਗੀ ਹੁੰਦੀ ਠੀਕ ਹੈ ਨਾ ਉਹ ਬੰਦਾ ਇਹੋ ਜਿਹਾ ਕੁਝ ਕਰਦਾ ਹੁੰਦਾ ਹੈ ਜਿਹਦਾ ਜਿਹਦੀ ਪੋਜੀਸ਼ਨ ਬਹੁਤ ਮਾੜੀ ਹੋਵੇ ਹੁਣ ਅਸੀਂ ਦੀ ਕੁਝ ਇਹੋ ਜਿਹਾ ਕਰਦੇ ਅਸੀਂ ਲੋਕਾਂ ਚ ਗਏ ਆ ਲੋਕਾਂ ਨੇ ਸਾਨੂੰ ਅਪਣਾਇਆ ਲੋਕੀ ਅਸੀਂ ਆਪਦੀ ਗੱਲ ਰੱਖੀਏ ਲੋਕਾਂ ਨੇ ਸਾਨੂੰ ਕੱਲ ਨੂੰ ਫਤਵਾ ਦੇ ਦੇਣਾ ਤੁਸ ਜ ਤੂੰ ਗੱਲ ਪੂਰੀ ਕਰ ਲਓ ਦੋਸਤ ਨਹੀਂ ਦੱਸ ਦੱਸ ਸੋਸ਼ਲ ਮੀਡੀਆ ਤੇ ਕਿਸੇ ਵੀ ਤਰ੍ਹਾਂ ਦਾ ਐਸ ਵਾਇਸ ਮੈਸੇਜ ਆ ਚੋਂ ਕਮਿਸ਼ਨ ਨੇ ਪਾਬੰਦੀ ਲਾਈ ਹੋਈ ਹੈ ਬਿਲਕੁਲ ਲਈ ਹੋਈ ਹੈ ਬਿਲਕੁਲ ਰਾਰਦ ਕੀਤੀ ਗਈ ਹੈ ਨਹੀਂ ਅਸੀਂ ਹਾਂਜੀ ਮੈਂ ਐਸਐਸਪੀ ਨੂੰ ਵੀ ਲਿਖ ਕੇ ਭੇਜਦਾ ਕਿਉਂਕਿ ਇਹ ਕ੍ਰਿਮੀਨਲ ਕੇਸ ਹੈ ਬਿਲਕੁਲ ਇਹ ਕੋਈ ਮੈਨੂੰ ਹੀ ਪਰਸੋਨੇਟ ਕਰਕੇ ਜੀਤਵਿੰਦਰ ਬਣ ਕੇ ਇਹ ਪਾ ਰਿਹਾ ਹੈਗਾ ਸੋ ਇੱਕ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖਤੀ ਹੈਗੀ ਕਿ ਆ ਨੰਬਰ ਨੇ ਤੇ ਇਸ ਨੰਬਰ ਤੋਂ ਮੈਨੂੰ ਇਹ ਆਡੀਓ ਕਲਿੱਪ ਵਾਇਰਲ ਹੋਇਆ ਤੇ ਇਥੇ ਤੁਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਐਸਐਸਪੀ ਵੀ ਕਾਨੂੰਨੀ ਕਾਰਵਾਈ ਕਰੇ ਤੇ ਇਲੈਕਸ਼ਨ ਕਮਿਸ਼ਨ ਵੀ ਇਸਤੇ ਕਾਨੂੰਨੀ ਕਾਰਵਾਈ ਕਰੇ ਤੇ ਜੜ ਤੱਕ ਪਹੁੰਚੇ ਕਿਉਂਕਿ ਲੱਭਿਆ ਜਾਊਗਾ ਕੇ ਨਾ ਨੰਬਰ ਹੈਗਾ ਤੇ ਸਾਫ ਹੋ ਜਾਊਗਾ ਕਿ ਸੀਐਮ ਆਫਿਸ ਚੋਂ ਜਿਸੀਐਮ ਦਾ ਜਿਹੜਾ ਇਹਨਾਂ ਦਾ ਸੋਸ਼ਲ ਮੀਡੀਆ ਦਾ ਜਿਹੜਾ ਸੈਂਟਰ ਜਿੱਥੇ ਵੀ ਇਹਨਾਂ ਨੇ ਬਣਾਇਆ ਹੋਊਗਾ ਆਪਣੇ ਆਈਟੀ ਵਿੰਗ ਅਲਾ ਉਹਦੀ ਸ਼ਰਤ ਉਹਦੀ ਸ਼ਰਤ ਹੈ ਤੁਹਾਨੂੰ ਕਦੋਂ ਪਤਾ ਲੱਗਿਆ ਇਸ ਲਈ ਅੱਧ ਘੰਟਾ ਪਹਿਲਾਂ ਜੋ ਤੁਹਾਨੂੰ ਮੈਂ ਰਿਕੁਐਸਟ ਕੀਤੀ ਕਿ ਪਲੀਜ਼ ਆਜੋ ਤੇ ਕਿਉਂਕਿ ਦੇਖੋ ਬਹੁਤ ਸੀਰੀਅਸ ਨੇਚਰ ਦੀ ਗੱਲ ਹੈ ਆਪ ਬੰਦਾ ਕਈ ਵਾਰੀ ਨਾ ਸਿੱਧਾ ਸਾਹਿਬ ਇਸ ਕਲਿੱਪ ਦੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਫੋਨ ਆ ਵੀ ਆਏ ਹੋਣਗੇ ਉਹ ਮੈਨੂੰ ਹੋਰ ਕਈ ਨੇ ਭੇਜੇ ਕੰਸਰਨ ਹੋ ਜਾਂਦੇ ਲੋਕੀ ਵਰਕਰ ਕੰਸਰਨ ਹੋ ਜਾਂਦਾ ਕਿ ਸਿੱਧਾ ਸਾਹਿਬ ਆ ਮੈਨੂੰ ਮੇਰੇ ਖਿਆਲ 10 15 ਤਾਂ ਆ ਹੀ ਗਏ ਕ੍ਰਿਪ ਦੀ ਇਹ ਹੀ ਕਾਪੀਆਂ ਕਿ ਸਿੱਧਾ ਸਾਹਿਬ ਆਏਗੀ ਤੇ ਕਈਆਂ ਨੇ ਇਹ ਵੀ ਕਹਿੰਦੇ ਕਿ ਹਾਸਾ ਜਿਹਾ ਲੱਗਦਾ ਕਿ ਇਹ ਤੁਹਾਡੀ ਜਿਹੜੀ ਡਾਇਲੈਕਟ ਵੀ ਹੈ ਨਾ ਬੋਲਣ ਦਾ ਤਰੀਕਾ ਵੀ ਹੈ ਉਹ ਪੰਜਾਬ ਦਾ ਜਾਂ ਮੈਂ ਜਾਂ ਮੱਝ ਦਾ ਹੋ ਸਕਦਾ ਜਾਂ ਦਿੱਲੀ ਦਾ ਹੋ ਸਕਦਾ ਇਹ ਮਲਵਈ ਤਾਂ ਹੈ ਦੀਗਾ ਹਾਂ ਤੁਹਾਡੀ ਆਵਾਜ਼ ਤਾਂ ਬਹੁਤ ਦੇਰ ਤੋਂ ਬੈਠੀ ਜੀ ਮੇਰੀ ਆਵਾਜ਼ ਬੈਠੀ ਹੋਈ ਹੈ ਚਲੋ ਆਪ ਨੂੰ ਤਾਂ ਪਤਾ ਹੀ ਮੇਰੀ ਆਵਾਜ਼ ਹੈ ਦੀਗੀ ਤੇ ਮੈਂ ਇਹ ਜਿਹਾ ਕੰਮ ਕੀ ਜਦੋਂ ਆਪਾਂ ਇਲੈਕਸ਼ਨ ਜਿੱਤ ਰਹੇ ਹਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੇ ਇਹ ਆਮ ਆਦਮੀ ਪਾਰਟੀ ਨਾਲ ਇਹ ਸਿਲੈਕਸ਼ਨ 'ਚ ਬਹੁਤ ਬੁਰਾ ਹਾਲ ਹੋਇਆ ਪਿੰਡਾਂ 'ਚ ਇੰਨਾ ਦਾ ਵਿਰੋਧ ਹੋਇਆ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਜੀਤ ਮਹਿੰਦਰ ਦਾ ਇਕ ਵੀ ਪਿੰਡ ਇਕ ਵੀ ਸ਼ਹਿਰ ਇਕ ਵੀ ਮੰਡੀ ਚ ਵਿਰੋਧ ਨਹੀਂ ਹੋਇਆ ਵੀ ਵਿਭਾਰ ਸਿਵਰਤ ਕਰਨ ਨੂੰ ਵੀ ਕੇਰਿਆ ਗਿਆ ਠੀਕ ਹੈ ਪਰਪਾਲ ਨੂੰ ਵੀ ਕੇਰਿਆ ਗਿਆ ਖੁੱਡੀਆਂ ਨੂੰ ਬਹੁਤਾਂ ਬੋਲਣ ਨਹੀਂ ਦਿੱਤਾ ਗਿਆ ਮੈਂ ਸਮਝਦਾ ਮੈਂ ਬਖਲਾ ਬਟਾ ਮੈਂ ਸਮਝਦਾ ਕਿ ਜੀਤਵਿੰਦਰ ਨੂੰ ਇੱਕ ਵੀ ਥਾਂ ਤੁਸੀਂ ਇਹ ਦੇਖੋ ਔਨ ਰਿਕਾਰਡ ਵੀ ਕਰ ਲੈ ਕਿ ਮੈਨੂੰ ਇੱਕ ਵੀ ਥਾਂ ਕਿਸੇ ਨੇ ਮੈਨੂੰ ਮੇਰਾ ਵਿਰੋਧ ਨਹੀਂ ਕੀਤਾ ਮੈਨੂੰ ਕੋਈ ਇਹ ਜੀ ਗੱਲ ਨਹੀਂ ਕੀਤੀ ਜਿਹਦੇ ਨਾਲ ਮੈਂ ਆਪਦਾ ਫੰਕਸ਼ਨ ਛੱਡ ਕੇ ਪਛਣਾ ਪਵੇ ਸੋ ਮੈਨੂੰ ਸਮਝਦਾ ਇਹ ਮੇਰੇ ਵਾਸਤੇ ਕਾਂਗਰਸ ਵਾਸਤੇ ਵੀ ਤੇ ਮੇਰੇ ਪਰਸਨਲ ਤੌਰ ਤੇ ਵੀ ਬਹੁਤ ਵੱਡੀ ਬਹੁਤ ਵੱਡੀ ਅਚੀਵਮੈਂਟ ਹੈ ਅੱਜ ਦੇ ਹਾਲਾਤ ਚ ਲੋਕਾਂ ਨੇ ਸਵਾਲ ਕੀਤੇ ਨੇ ਇਹਨਾਂ ਨੂੰ ਸਵਾਲ ਨਹੀਂ ਨਹੀਂ ਇਹਨਾਂ ਨੂੰ ਮਾਈਕ ਫੜ ਲਿਆ ਲੋਕਾਂ ਨੇ ਇਹਨੂੰ ਪਛਣਾ ਪਿਆ ਖੁੱਡੀਆਂ ਨੂੰ ਇੱਕ ਥਾਂ ਥੋੜੀ ਮੈਂ ਕਿਹਾ 50 ਸਾਲੀ ਨੂੰ ਸਵਾਲ ਕਰਕੇ ਇਹਨੂੰ ਉੱਥੋਂ ਮਾਈਕ ਬੰਦ ਕਰਾ ਕੇ ਇਹਨੂੰ ਕਿਹਾ ਕਿ ਵੀ ਤੂੰ ਜਾ ਸ਼ੁਕਰ ਮੈਂ ਤਾਂ ਹੈਰਾਨ ਹਾਂ ਲੋਕਾਂ ਨੇ ਇਹ ਛੇਤਰ ਕਿਉਂ ਨਹੀਂ ਮਾਰੀ ਜਿਸ ਤਰੀਕੇ ਨਾਲ ਇਹਨਾਂ ਨੇ ਪੰਜਾਬ ਚ 2 ਸਾਲ ਚ ਬਰਬਾਦੀ ਲਿਆਤੀ ਝੂਠੇ ਵਾਦੇ ਕੀਤੇ ਮੈਂ ਤਾਂ ਲੀਡੀਜ਼ ਜਦੋਂ ਮੈਂ ਕਿਤੇ ਗੱਲ ਕਰਦਾ ਸੀ ਬੀਬੀਆਂ ਨਾਲ ਪੈਣਾ ਨਾ ਉਹ ਕਹਿੰਦੇ ਸਾਡੇ ਪਿੰਡ ਆਏ ਨਹੀਂ ਤੁਸੀਂ ਅਸੀਂ ਨੂੰ ਕਿਰਤ ਹੈ ਇੱਥੇ ਬੋਲਣ ਨਹੀਂ ਦਿੰਦੇ ਸੀ ਅਸੀਂ ਇਹ 1000 ਰੁਪਏ ਸਾਡਾ ਮਾਰ ਗਿਆ ਏ 25000 ਰੁਪਏ ਬਣ ਗਿਆ ਅੱਜ ਤੱਕ ਤਾਂ ਜਿਵੇਂ ਮੁੱਖ ਮੰਤਰੀ ਆ ਜੇ ਸ਼ਬਦਾ ਦੇ ਵੀ ਸ਼ਬਦਾ ਵਜੇ ਹੁੰਦੇ ਕੁਝ ਪਰ ਇਸ ਸਟੇਜ ਤੋਂ ਸਿਮਰੋ ਬੋਲਦਾ ਤੁਸੀਂ ਫਿਰ ਵੀ ਵੀਪਾ ਹਰਤ ਨੂੰ ਤੌਰ ਬੋਲ ਬਜਾ ਹਾਂਜੀ ਫਰਕ ਤੰਨੇ ਲੱਗਦਾ ਜਿਵੇਂ ਰਾਜ ਦੇ ਜੇ ਸ਼ਬਦਾਵਲੀ ਦਾ ਮਾਰ ਗਿਆਦਾ ਜਾ ਰਿਹਾ ਗਿਰਦਾ ਜਾ ਰਿਹਾ ਬਿਲਕੁਲ ਗਿਰਦਾ ਜਾ ਰਿਹਾ ਚੰਗੀ ਗੱਲ ਦਾ ਜੀ ਤੇ ਮਾੜੀ ਬਹੁਤ ਮਾੜੀ ਗੱਲ ਹੈ ਜੀ ਦੇਖੋ ਇਲੈਕਸ਼ਨ ਹੈ ਇਲੈਕਸ਼ਨ ਹੁੰਦਾ ਮੁੱਧਿਆ ਤੇ ਮੁੱਧਿਆ ਦੇ ਲੋਕ ਹੁਣ ਅਸੀਂ ਬੋਲਦੇ ਆ ਅਸੀਂ ਮੁੱਧਿਆ ਤੇ ਬੋਲਦੇ ਆ ਅਸੀਂ ਜਿਹੜਾ ਵਿਰੋਧੀ ਤੇ ਰਹੇ ਵਿਰੋਧ ਵਿਰੋਧੀ ਜਿਹੜਾ ਸਾਡਾ ਆਪੋਨੈਂਟ ਹੈ ਉਹਦੀ ਨੋਨ ਪਰਫਾਰਮੈਂਸ ਤੇ ਬੋਲਦੇ ਮੈਂ ਬੋਲਿਆ ਬਿਬਰ ਸਿਵਰਤ ਕਰਦੇ ਹੁਣ ਉਲਟ ਬੋਲਿਆ ਮੈਂ ਦਸੇ ਕਿ ਵੀ ਇਹਨੇ ਕੁਝ ਨਹੀਂ ਕੀਤਾ ਕੱਲਰ ਏਮ ਸੇਮ ਸੇਮਸ ਕੀਤਾ ਠੀਕ ਹੈ ਨਾ ਹੋਰ ਉਸ ਤੋਂ ਲਾ ਉਹ ਮਾਨਸੇਜ ਕੁਛ ਨਹੀਂ ਕੀਤਾ ਇਹਦੇ ਬਾਰੇ ਖੁਡੀਆਂ ਸਾਹਿਬ ਬਾਰੇ ਬੋਲਿਆ ਕੀ ਹੈ ਬਤੌਰ ਐਗਰੀਕਲਚਰ ਮਿਨਿਸਟਰੀ ਟੋਟਲੀ ਫੇਲੀਅਰ ਹੈ ਭਗਵੰਤ ਜੀ ਟੋਟਲ ਫੇਲੀਅਰ ਐਚੀ ਮਿਨਿਸਟਰ ਪਰ ਕੁਝ ਲੈਵਲ ਤੋਂ نیچے ਨਹੀਂ ਗਿਰ ਰਹੀ ਗੱਲ ਗਲ ਗੁੱਦੀਆ ਤੇ ਰੱਖੀ ਹੈ ਗਲ ਪਰਫਾਰਮੈਂਸ ਤੇ ਰੱਖੀ ਹੈ ਸੋ ਇਹ ਤਾਂ ਹੁਣ ਦੇਖੋ ਹੁਣ ਇਹ ਦਿਨ ਪ੍ਰ ਦਿਨ ਗਿਰੀ ਜਾਂਦੇ ਨੇ ਹੁਣ ਰਹਿ ਗਏ ਅੱਜ ਹੁਣ ਹੋ ਗਿਆ 12 ਘੰਟੇ ਰਹਿ ਗਏ VOTING ਸਦਨ 11 ਘੰਟੇ ਇਹ 11 ਘੰਟੇ ਚ ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਇਹਨਾਂ ਦੀ ਬਖਲਾਵਟ ਹੈ ਇਹ ਕੁਝ ਹੋਰ ਵੀ ਹੁਣ ਜ਼ਰੂਰ ਕਰਨਗੇ ਕੋਈ ਘੰਟੇ ਰਹਿ ਗਏ ਇਲੈਕਸ਼ਨ ਚ ਲੱਗਦਾ ਵੀ ਕਿਤੇ ਨਾ ਕਿਤੇ ਇਹੋ ਜਿਹੇ ਕੋਝੂ ਹੋਰ ਸ਼ਰਾਰਤਾਂ ਹੋ ਸਕਦੀ ਹੋ ਸਕ ਆਵਾਜ਼ੀ ਪਰਟੀਕুলਰ ਹੋ ਹੈ ਕਿ ਚੜੂ ਵਾਲੇ ਕੋਲ ਹੈਗੀ ਸ਼ਰਾਰਤਾਂ ਹੀ ਨੇ ਨਾ ਪਹਿਲਾਂ ਗੁਮਰਾਹ ਕਰਤਾ ਪੰਜਾਬ ਨੂੰ ਜਿਸ ਪੈਸੇ ਦੀ ਵੰਡ ਨੂੰ ਲੈ ਕੇ ਵੀ ਕਿਹਾ ਜਾਣਾ ਕੁਝ ਘੰਟੇ ਪਹਿਲੇ ਦੇਖੋ ਜੀ ਮੈਂ ਪਹਿਲੀ ਜਦੋਂ ਮੈਂ ਨੋਮੀਨੇਸ਼ਨ ਪਰ ਰੀਸੀ ਉਸ ਤੋਂ ਬਾਅਦ ਇੱਕ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਸੀ ਉਸ ਪ੍ਰੈਸ ਕਾਨਫਰੰਸ ਇੱਕ ਬੜੇ ਰਿਸਪੈਕਟਿਡ ਸੀਨੀਅਰ ਜਰਨਲਿਸਟ ਨੇ ਮੈਨੂੰ ਇੱਕ ਕੁਐਸਚਨ ਪੁੱਛਿਆ ਸੀ ਕੀ ਤੁਸੀਂ ਕੀ ਕਰੋਗੇ ਮੈਂ ਕਿਹਾ ਇੱਕ ਗੱਲ ਜ਼ਰੂਰ ਕਰੂੰਗਾ ਕਿ ਨਾ ਮੈਂ ਸ਼ਰਾਬ ਜਾਂ ਨਸ਼ਾ ਬੰਡਾ ਨਾ ਮੈਂ ਬੰਦਨਦਾ ਉਸ ਦਿਨ ਅੱਜ ਮੈਂ ਖੜਾ ਤੇ ਸਾਡੇ ਪੈਰੇ ਲੱਗੇ ਨਹੀਂ ਅਸੀਂ ਟੀਮਾਂ ਮੈਂ ਹੁਣ ਗਿਆ ਸੀ ਬਿਠਿੰਡੇ ਚ ਪਿੰਡਾਂ ਚ ਵੀ ਕਹਤਾ ਕਿ ਜਿਹੜਾ ਹੋਵੇ ਉਹਨੂੰ ਫੜ ਲਓ ਫੜ ਕੇ ਤੁਸੀਂ ਕੁਝ ਨਹੀਂ ਕਰਨਾ ਪੁਲਿਸ ਦੇ ਹਵਾਲੇ ਕਰ ਦਿਓ ਸੋ ਅਸੀਂ ਚੁਗਣੇ ਆ ਸਾਨੂੰ ਪਤਾ ਹੈ ਸਿਸਟਮ ਪਤਾ ਵੀ ਲੱਗਿਆ ਵੀ ਸ਼ਰਾਬ ਵੰਡੀ ਜਾ ਰਹੀ ਸੀ ਕਿਤੇ ਕੋਈ ਨਹੀਂ ਪਤਾ ਕਿ ਦੋ ਲਖਮੀ ਹੋਏ ਜਿਹੜੇ ਹਸਪਤਾਲ ਚ ਵੀ ਆਏ ਹਾਂ ਹਾਂਜੀ ਹਾਂਜੀ ਹੋ ਰਿਹਾ ਹੈ ਇਹ ਇਹ ਕਰ ਰਹੇ ਨੇ ਇਹ ਕਰ ਇੱਕ ਆਮ ਆਦਮੀ ਪਾਰਟੀ ਵੱਲੋਂ ਵਿਧਾਨ ਸਭਾ ਇਲੈਕਸ਼ਨਾਂ ਦੌਰਾਨ ਗੱਲ ਕੀਤੀ ਸੀ ਵੀ ਜਿਹੜੇ ਪੈਸੇ ਜਾਂਦੇ ਆ ਲੈ ਲਓ ਵੋਟ ਸਾਨੂੰ ਵਾ ਦਿਓ ਤੁਹਾਨੂੰ ਲੱਗਦਾ ਵੀ ਇਸ ਵਾਰ ਵੀ ਉਤਰ ਦੇਗਾ ਨਹੀਂ ਚਲੇਗਾ ਨਹੀਂ ਚਲੇਗਾ ਇੱਕ ਚੀਜ਼ ਇੱਕ ਵਾਰੀ ਚਲਦੀ ਹੁੰਦੀ ਹੈ ਬਾਰ ਬਾਰ ਨਹੀਂ ਚਲਦੀ ਹੁੰਦੀ ਸੋ ਇਸ ਕਰਕੇ ਨਹੀਂ ਚਲੇਗਾ ਜੀ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਜੀ